ਨੀਚਾਂ ਅੰਦਰ ਨੀਚ ਜਾਤ, ਨੀਚੀ ਹੋਵਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਾ ਰੀਸ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀਆਂ ਇਹ ਤੁਕਾਂ ਤੇ ਜਿਸ ਅਦਾਰੇ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹੈਗੇ ਆ, ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਹੀ ਆ ਜਿਹੜਾ ਉਹ ਅਦਾਰਾ। ਤੇ ਨਾਲ ਹੀ ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਊਗੀ ਕਿ ਸਾਡੇ ਪ੍ਰਾਇਮਰੀ ਪੱਧਰ ਤੋਂ ਲੈ ਕੇ ਸੈਕੰਡਰੀ ਪੱਧਰ ਤੀਕ ਸਕੂਲ ਹੁੰਦੇ ਆ, ਇਹ ਤੋਂ ਬਾਅਦ ਕਾਲਜ ਆ ਜਾਂਦੇ ਆ, ਇਹ ਤੋਂ ਬਾਅਦ ਯੂਨੀਵਰਸਿਟੀਆਂ ਆ ਜਾਂਦੀਆਂ ਹੈਗੀਆਂ। ਤੇ ਯੂਨੀਵਰਸਿਟੀਆਂ ਜਿਨ੍ਹਾਂ ਨੂੰ ਵਿਸ਼ਵ ਵਿਦਿਆਲੇ ਦਾ ਜਿਹੜਾ ਉਹ ਨਾਮ ਦਿੱਤਾ ਗਿਆ, ਭਾਵ ਕਿ ਸਭ ਤੋਂ ਵੱਡੀ ਐਜੂਕੇਸ਼ਨ ਆ ਜਿਹੜੀ, ਐਜੂਕੇਸ਼ਨ ਦਾ ਆਖਰੀ ਪੱਧਰ ਆ ਜਿਹੜਾ ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਆ ਜਿਹੜਾ ਸਾਡੇ ਵਿਦਿਆਰਥੀਆਂ ਨੂੰ ਮੁਹੱਈਆ ਕਰਵਾਇਆ ਜਾਣਾ ਹੁੰਦਾ। ਤੇ ਉੱਥੇ ਜੋ ਅਧਿਆਪਕ, ਜੋ ਪ੍ਰੋਫੈਸਰ ਪੜ੍ਹਾ ਰਹੇ ਆ, ਕਿਤੇ ਨਾ ਕਿਤੇ ਉਹ ਆ ਜਿਹੜੇ, ਜੇਕਰ ਉਹ ਅਦਾਰਾ ਯੂਨੀਵਰਸਿਟੀ ਆ ਗੁਰੂ ਨਾਨਕ ਦੇਵ ਦੇ ਨਾਮ ਦੇ ਉੱਤੇ ਬਣਿਆ ਹੋਇਆ, ਤੇ ਕਿਤੇ ਨਾ ਕਿਤੇ ਇਹ ਅਪੇਖਿਆ ਵੀ ਕੀਤੀ ਜਾ ਸਕਦੀ ਆ ਕਿ ਉੱਥੇ ਜੋ ਵੀ ਪ੍ਰੋਫੈਸਰ ਪੜ੍ਹਾ ਰਹੇ ਹੈਗੇ ਆ ਜਾਂ ਜੋ ਵੀ ਉੱਥੇ ਵਿਦਿਆਰਥੀ ਪੜ੍ਹ ਰਹੇ ਹੈਗੇ ਆ, ਉਹਨਾਂ ਨੂੰ ਆ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਦੇ ਮੁਤਾਬਕ ਸਾਰਿਆਂ ਨੂੰ ਆ ਜਿਹੜਾ ਉਹ ਇੱਕੋ ਹੀ ਦ੍ਰਿਸ਼ਟੀ ਦੇ ਨਾਲ ਆ ਜਿਹੜਾ ਉਹ ਵੇਖਿਆ ਜਾਣਾ ਚਾਹੀਦਾ ਹੈਗਾ। ਪਰ ਜਿਵੇਂ ਕਿ ਆਮ ਤੌਰ ਦੇ ਉੱਤੇ ਸਾਡੇ ਸਮਾਜ ਦੇ ਵਿੱਚ ਸਦੀਆਂ ਤੋਂ ਹੀ ਹੁੰਦਾ ਆਇਆ, ਮੈਂ ਇਹ ਨਹੀਂ ਕਹਿ ਰਿਹਾ ਹੈਗਾ ਕਿ ਅੱਜ ਹੀ ਹੋਇਆ ਹੈਗਾ, ਸਦੀਆਂ ਤੋਂ ਹੀ ਆ ਜਿਹੜਾ ਸਾਡੇ ਲੋਕਾਂ ਨੂੰ ਆ ਜਿਹੜਾ ਕਿਤੇ ਨਾ ਕਿਤੇ ਐਸਸੀ ਭਾਈਚਾਰੇ ਨੂੰ, ਜੋ ਦਲਿਤ ਭਾਈਚਾਰਾ ਸਾਡਾ, ਉਸ ਨੂੰ ਆ ਜਿਹੜਾ ਉਹ ਦਬਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਤੇ ਅੱਜ ਤੀਕ ਵੀ ਆ ਜਿਹੜਾ ਇਹ ਤਬਕਾ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਦਬਾਇਆ ਹੀ ਹੋਇਆ। ਭਾਵੇਂ ਆਮ ਤੌਰ ਦੇ ਉੱਤੇ ਇਹ ਕਹਿ ਦਿੱਤਾ ਜਾਂਦਾ ਹੈਗਾ ਕਿ ਇਸ ਤਬਕੇ ਨੂੰ ਆ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਰੈਜ਼ਰਵੇਸ਼ਨ ਆ ਜਿਹੜੀ ਉਹ ਮਿਲੀ ਹੋਈ ਆ, ਪਰ ਜੇਕਰ ਰਾਜਨੀਤਿਕ ਪੱਧਰ ਤੋਂ ਲੈ ਕੇ ਇਕਨੋਮਿਕਲੀ ਪੱਧਰ ਤੀਕ ਸਾਰੇ ਖੇਤਰਾਂ ਦੇ ਵਿੱਚ ਦੇਖਣਾ ਹੋਵੇ ਤਾਂ ਇਸ ਸਭ ਤੋਂ ਵੱਡੇ ਤਬਕੇ ਦੀ ਜਿਹੜੀ ਸ਼ਮੂਲੀਅਤ ਆ ਉਹ ਬਿਲਕੁਲ ਵੀ ਆ ਜਿਹੜੀ ਉਹ ਨਾ ਸਮਾਨ ਹੀ ਆ। ਤੇ ਵੱਡੇ ਪੱਧਰ ਦੇ ਉੱਤੇ ਨੌਕਰੀਆਂ ਦੇ ਉੱਤੇ, ਰਾਜਨੀਤਿਕ ਘਰਾਣਿਆਂ ਦੇ ਵਿੱਚ ਵੱਡੀਆਂ ਵੱਡੀਆਂ ਕੁਰਸੀਆਂ ਦੇ ਉੱਤੇ, ਜੱਜਾਂ ਦੀਆਂ ਕੁਰਸੀਆਂ ਦੇ ਉੱਤੇ ਆ ਜਿਹੜਾ ਉਹ ਜਨਰਲ ਤਬਕਾ ਹਜੇ ਵੀ ਕਾਬਜ਼ ਆ। ਪਰ ਫਿਰ ਵੀ ਮਾੜਾ ਮੋਟਾ ਜੋ ਬਾਬਾ ਸਾਹਿਬ BR Ambedkar ਜੀ ਦੇ ਉਦਮਾਂ ਦੇ ਸਦਕਾ ਤੇ ਨਾਲ ਹੀ ਆ ਜਿਹੜਾ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਆ ਜਿਹੜਾ ਇਸ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਜਾਤ ਪਾਤ ਨੂੰ ਆ ਜਿਹੜਾ ਉਹ ਤੋੜਨ ਦੇ ਲਈ ਯੋਗਦਾਨ ਪਾਇਆ ਤੇ ਆਵਾਜ਼ ਬੁਲੰਦ ਕੀਤੀ, ਉਹਨਾਂ ਦੇ ਉਦਮਾਂ ਦੇ ਸਦਕਾ ਕਿਤੇ ਨਾ ਕਿਤੇ ਸਾਡੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਆ ਜਿਹੜਾ ਉਹ ਰੈਜ਼ਰਵੇਸ਼ਨ ਮਿਲੀ। ਪਰ ਉਹ ਰੈਜ਼ਰਵੇਸ਼ਨ ਦਾ ਲਾਭ ਆ ਉਸ ਵੱਡੇ ਪੱਧਰ ਤੀਕ ਮਿਲਿਆ ਨਹੀਂ ਹੋਇਆ, ਪਰ ਕੁਛ ਕੁ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਉੱਚਾ ਹੋਇਆ ਹੈਗਾ। ਪਰ ਜਿਨ੍ਹਾਂ ਲੋਕਾਂ ਨੇ ਸਦੀਆਂ ਤੱਕ ਗੁਲਾਮੀ ਹੰਢਾਈ ਆ ਤੇ ਜਿਨ੍ਹਾਂ ਲੋਕਾਂ ਨੇ ਆ ਜਿਹੜਾ ਗੁਲਾਮ ਬਣਾ ਕੇ ਰੱਖਿਆ ਹੈਗਾ, ਜਿਹੜੇ ਲੋਕਾਂ ਨੇ ਸਾਡੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੈਗਾ, ਉਹ ਲੋਕ ਆ ਜਿਹੜੇ ਹਜੇ ਵੀ ਆ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਆ ਜਿਹੜਾ ਉਹ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹੈਗੇ ਆ। ਭਾਵੇਂ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਪੰਜਾਬ ਦੇ ਵਿੱਚ ਤਾਂ ਜਾਤ ਪਾਤੀ ਵਿਤਕਰਾ ਹੀ ਹੈ ਨਹੀਂਗਾ, ਜਾਂ ਇੱਥੇ ਤਾਂ ਜਾਤ ਪਾਤ ਆ ਜਿਹੜੀ ਉਹ ਐਗਜ਼ਿਸਟ ਹੀ ਨਹੀਂ ਕਰਦੀ ਗੀ, ਤਾਂ ਇਹ ਤੁਹਾਡਾ ਸਭ ਤੋਂ ਵੱਡਾ ਵਹਿਮ ਆ। ਪਿਛਲੇ ਸਮੇਂ ਦੇ ਦੌਰਾਨ ਕਈ ਸਟੋਰੀਆਂ ਜਿਹੜੀਆਂ ਇਸੇ ਪੇਜ ਤੋਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਤੇ ਵਿਤਕਰਾ ਜਿਹੜਾ ਉਹ ਪੰਜਾਬ ਦੀ ਧਰਤੀ ਦੇ ਉੱਤੇ, ਸਾਡੇ ਗੁਰਾਂ ਦੀ ਧਰਤੀ ਦੇ ਉੱਤੇ ਆ ਜਿਹੜਾ ਉਹ ਬਾਦਸਤੂਰ ਜਾਰੀ ਹੈਗਾ। ਗੱਲ ਕਰ ਰਹੇ ਹੈਗੇ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀ, ਜਿੱਥੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਬਿਜ਼ਨਸ ਡਿਪਾਰਟਮੈਂਟ ਬਣਿਆ ਹੋਇਆ, ਜਿੱਥੇ ਕਿ ਬਿਜ਼ਨਸ ਦੀ ਆ ਜਿਹੜੀ ਉਹ ਪੜ੍ਹਾਈ ਕਰਵਾਈ ਜਾਂਦੀ ਹੈਗੀ ਆ। MBA ਦਾ 5 ਸਾਲਾਂ ਦਾ ਕੋਰਸ ਆ ਜਿਹੜਾ ਉਹ ਕਰਵਾਇਆ ਜਾਂਦਾ ਹੈਗਾ, ਪਰ ਉਸ ਕੋਰਸ ਦੇ ਵਿੱਚ ਵਿਦਿਆਰਥੀਆਂ ਦੀ ਜੋ ਅਲੱਗ-ਅਲੱਗ ਸੈਕਸ਼ਨਾਂ ਵਾਈਜ਼ ਆ ਜਿਹੜੀ ਉਹ ਵੰਡ ਹੋਣੀ ਸੀਗੀ, ਮਤਲਬ ਉਹਨਾਂ ਦੇ ਅਲੱਗ-ਅਲੱਗ ਸੈਕਸ਼ਨ ਬਣਾਏ ਜਾਣੇ ਸੀਗੇ, ਜਾਂ ਸੈਕਸ਼ਨ ਵੰਡਣ ਦਾ ਆਧਾਰ ਆ ਜਿਹੜਾ ਉਹ ਔਡ ਈਵਨ ਨੰਬਰ ਸੀਗੇ, ਪਰ ਉਹਦੀ ਬਜਾਏ ਆ ਜਿਹੜਾ ਹੁਣ ਇੱਕ ਉੱਥੋਂ ਦੇ ਮੁਖੀ ਨੇ ਆ ਜਿਹੜਾ ਜੋ ਉਸ ਡਿਪਾਰਟਮੈਂਟ ਦਾ ਮੁਖੀ ਹੈਗਾ, ਜੋ ਬਿਜ਼ਨਸ ਡਿਪਾਰਟਮੈਂਟ ਦਾ ਮੁਖੀ ਹੈਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਉਸ ਨੇ ਆ ਜਿਹੜਾ ਇਹ ਸੈਕਸ਼ਨ ਦੀ ਵੰਡ ਆ ਜਿਹੜੀ ਉਹ ਜਾਤ ਦੇ ਆਧਾਰ ਦੇ ਉੱਤੇ ਕਰਤੀ। ਜਿਨ੍ਹਾਂ ਨੇ ਰਿਜ਼ਰਵੇਸ਼ਨ ਲਈ ਸੀਗੀ ਉਹਨਾਂ ਦਾ ਜਿਹੜਾ ਸੈਕਸ਼ਨ ਹੀ ਆ ਜਿਹੜਾ ਉਹ ਅਲੱਗ ਬਣਾ ਕੇ ਰੱਖ ਦਿੱਤਾ। ਤੇ ਕਿਤੇ ਨਾ ਕਿਤੇ ਇਹ ਸਾਡੇ ਸੰਵਿਧਾਨ ਦੇ ਅਕੋਰਡਿੰਗ ਆ ਜਿਹੜਾ ਪੂਰਨ ਤੌਰ ਦੇ ਉੱਤੇ ਗਲਤ ਆ, ਤੇ ਨਿਆਂਇਕ ਤੌਰ ਦੇ ਉੱਤੇ ਵੀ ਜਿਸ ਕਿਸੇ ਨੂੰ ਵੀ ਆ ਜਿਹੜਾ ਤੁਸੀਂ ਵਿਸ਼ੇਸ਼ ਸ਼੍ਰੇਣੀ ਦੇ ਵਿੱਚ ਆ ਜਿਹੜਾ ਉਹ ਰੱਖ ਨਹੀਂ ਸਕਦੇਗੇ, ਜਦ ਕਿ ਅਜਿਹਾ ਕਰਨਾ ਜਿਹੜਾ ਕਿਤੇ ਨਾ ਕਿਤੇ ਕਾਨੂੰਨਨ ਤੌਰ ਦੇ ਉੱਤੇ ਜੁਰਮ ਹੈਗਾ। ਇਸ ਗੱਲ ਦੀ ਆ ਜਿਹੜੀ ਆਲੋਚਨਾ ਪੰਜਾਬ ਸਟੂਡੈਂਟਸ ਯੂਨੀਅਨ ਲਲਕਾਰ ਵੱਲੋਂ ਵੀ ਆ ਜਿਹੜੀ ਉਹ ਕੀਤੀ ਗਈ ਆ। ਉਹਨਾਂ ਨੇ ਵੀ ਆ ਜਿਹੜੀ ਇਹ ਕਿਹਾ ਹੈਗਾ ਕਿ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਆ ਜਿਹੜੀ ਬਹੁਤ ਹੀ ਨਿੰਦਣਯੋਗ ਆ, ਤੇ ਪੰਜਾਬ ਸਟੂਡੈਂਟਸ ਯੂਨੀਅਨ ਲਲਕਾਰ ਆ ਜਿਹੜੀ ਇਸ ਦਾ ਵਿਰੋਧ ਕਰਦੀ ਹੈਗੀ ਆ। ਅਸੀਂ ਵੀ ਆ ਜਿਹੜਾ ਇਸ ਗੱਲ ਦਾ ਜਿਹੜਾ ਉਹ ਵਿਰੋਧ ਕਰਦੇ ਆ। ਅਜੀਤ ਅਖਬਾਰ ਦੇ ਵਿੱਚ ਆ ਜਿਹੜੀ ਇਹ ਖਬਰ ਆ ਜਿਹੜੀ ਉਹ ਲੱਗੀ ਹੋਈ ਸੀਗੀ, ਭਾਵੇਂ ਇਸ ਖਬਰ ਦੇ ਵੱਲ ਬਹੁਤੇ ਲੋਕਾਂ ਦਾ ਧਿਆਨ ਨਹੀਂ ਗਿਆ ਗਾ, ਪਰ ਚਾਹੀਦਾ ਤਾਂ ਇਹ ਹੈਗਾ ਕਿ ਇਸ ਖਬਰ ਦੇ ਵੱਲ ਵੱਧ ਤੋਂ ਵੱਧ ਲੋਕਾਂ ਦਾ ਜਿਹੜਾ ਉਹ ਧਿਆਨ ਜਾਣਾ ਚਾਹੀਦਾ, ਤੇ ਜਿਨ੍ਹਾਂ ਲੋਕਾਂ ਨੇ ਇਹ ਹਰਕਤ ਕੀਤੀ ਹੈਗੀ ਆ ਉਹਨਾਂ ਲੋਕਾਂ ਦੇ ਉੱਤੇ ਸਖਤ ਜਿਹੜੀ ਹੈਗੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਲਗਾਤਾਰ ਦਾਬੇ ਦਾ ਸ਼ਿਕਾਰ ਹੋਇਆ ਸਮਾਜ ਆ ਜਿਹੜਾ ਕਿਤੇ ਨਾ ਕਿਤੇ ਜਦੋਂ ਦੁਬਾਰਾ ਤੋਂ ਕਿਤੇ ਨਾ ਕਿਤੇ ਉਸ ਨੂੰ ਆ ਜਿਹੜੀ ਬਰਾਬਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਆ, ਤੇ ਉਹ ਵੀ ਪਚਦੀ ਨਹੀਂ ਗੀ, ਤੇ ਉਹਨਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਉਹ ਪਿਨ ਆਊਟ ਕੀਤਾ ਜਾਂਦਾ, ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਵਿਸ਼ੇਸ਼ ਆ ਜਿਹੜਾ ਉਹਨਾਂ ਦਾ ਦਿਖਾਵਾ ਕੀਤਾ ਜਾਂਦਾ ਹੈਗਾ ਕਿ ਇਹ ਬੰਦੇ ਵਿਸ਼ੇਸ਼ ਹੈਗੇ ਆ, ਯਾਨੀ ਕਿ ਵਿਸ਼ੇਸ਼ ਤੌਰ ਦੇ ਉੱਤੇ ਟਾਰਗੇਟ ਕਰਨਾ ਕਿਤੇ ਨਾ ਕਿਤੇ ਗਲਤ ਹੈਗਾ। ਇਸ ਕਰਕੇ ਆ ਜਿਹੜਾ ਇਸ ਦੀ ਆ ਜਿਹੜੀ ਕਰੜੀ ਆਲੋਚਨਾ ਜਿਹੜੀ ਉਹ ਹੋਣੀ ਚਾਹੀਦੀ ਹੈਗੀ ਆ। ਤੁਸੀਂ ਆ ਜਿਹੜਾ ਤੁਹਾਨੂੰ ਆ ਜਿਹੜੀ ਇਹ ਕਾਰਵਾਈ ਹੈ ਜਿਹੜੀ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆ ਜਿਹੜਾ ਇਸ ਦੇ ਉੱਤੇ ਆ ਜਿਹੜਾ ਆਪਣਾ ਕਮੈਂਟ ਆ ਜਿਹੜਾ ਉਹ ਲਾਜ਼ਮੀ ਦਿਓਗੇ ਕਿ ਉਸ ਵਿਭਾਗ ਦੇ ਮੁਖੀ ਨੇ ਇਹ ਸਹੀ ਕੀਤਾ ਜਾਂ ਗਲਤ ਕੀਤਾ। ਸਾਡੇ ਅਨੁਸਾਰ ਤਾਂ ਇਹ ਗਲਤ ਹੀ ਕੀਤਾ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਕਿਰਪਾ ਕਰਕੇ ਆ ਜਿਹੜਾ ਵੀਡੀਓ ਨੂੰ ਆ ਜਿਹੜੀ ਇਹ ਜਾਣਕਾਰੀ ਤੁਹਾਨੂੰ ਠੀਕ ਲੱਗੀ ਤੇ ਇਹਨੂੰ ਜਿਹੜਾ ਸ਼ੇਅਰ ਵੀ ਲਾਜ਼ਮੀ ਕਰਨਾ, ਪੇਜ ਨੂੰ ਫੋਲੋ ਕਰਨਾ ਤੇ YouTube ਤੇ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਲਾਜ਼ਮੀ ਕਰਨਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।